ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਜੀ ਹਾਂ, ਇਹ ਕਹਾਵਤ ਅੱਜ ਸੱਚ ਹੋਈ ਹੈ। ਹੁਸ਼ਿਆਰਪੁਰ ਰੋਡ ਤੇ ਵਾਪਰੇ ਹਾਦਸੇ ਦੀ ਇਹ ਤਸਵੀਰ ਦੇਖ ਕੇ ਇਹ ਕਹਾਵਤ ਸੱਚ ਹੋਈ ਹੈ। ਦੇਖ ਸਕਦੇ ਹੋ ਹਾਦਸਾ ਕਿੰਨਾ ਭਿਆਨਕ ਹੈ, ਇਸ ਦੇ ਬਾਵਜੂਦ ਮਹਿਲਾ ਦੀ ਜਾਨ ਬਚ ਗਈ ਹੈ। ਦਰਅਸਲ ਇੱਕ ਮਹਿਲਾ ਕਾਰ ਸਵਾਰ ਮਹਿਲਾ ਆ ਰਹੀ ਸੀ, ਉਸ ਦੀ ਟੱਕਰ ਟਰੈਕਟਰ ਟਰਾਲੀ ਦੇ ਨਾਲ ਹੋ ਜਾਂਦੀ ਆ, ਤਾਂ ਇਸ ਹਾਦਸੇ ਦੇ ਵਿੱਚ ਮਹਿਲਾ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਜ਼ਬਰਦਸਤ ਇਹ ਹਾਦਸਾ ਵਾਪਰਿਆ ਹੈ ਤਾਂ ਮਹਿਲਾ ਦੀ ਜਾਨ ਇਸ ਹਾਦਸੇ ਦੇ ਵਿੱਚ ਬਚ ਗਈ ਹੈ। ਤੇ ਪੂਰਾ ਹਾਦਸਾ ਹੁਸ਼ਿਆਰਪੁਰ ਦੇ ਰੋਡ ਭਗਵਾਨ ਸ਼੍ਰੀ ਵਾਲਮੀਕੀ ਚੌਂਕ ਦੇ ਨੇੜੇ ਵਾਪਰਿਆ। ਤਾਂ ਮਹਿਲਾ ਨੂੰ ਇੱਥੇ ਲੋਕਾਂ ਨੇ ਗੱਡੀ ਚੋਂ ਬਾਹਰ ਕੱਢਿਆ ਤੇ ਹਸਪਤਾਲ ਪਹੁੰਚਾਇਆ। ਜਾਣਕਾਰੀ ਮੁਤਾਬਕ ਇੱਥੇ ਸ਼ੂਗਰ ਮਿਲ ਦੇ ਵਿੱਚ ਇੱਕ ਕਿਸਾਨ ਗੰਨੇ ਦੀ ਫਸਲ ਛੱਡ ਕੇ ਵਾਪਸ ਆ ਰਿਹਾ ਸੀ ਟਰੈਕਟਰ ਟਰਾਲੀ ਦੇ ਉੱਤੇ ਤੇ ਆਪਣੇ ਪਿੰਡ ਜਾ ਰਿਹਾ ਸੀ, ਤਾਂ ਇਸੇ ਦੌਰਾਨ ਸਾਹਮਣੇ ਆ ਰਹੀ ਤੇਜ਼ ਰਫ਼ਤਾਰ ਦੇ ਨਾਲ ਕਾਰ ਬੇਕਾਬੂ ਹੋਈ, ਜੋ ਕਿ ਟਰੈਕਟਰ ਟਰਾਲੀ ਦੇ ਨਾਲ ਟਕਰਾ ਗਈ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਹੋਇਆ ਹੋਵੇਗਾ, ਪਰ ਇਸ ਹਾਦਸੇ ਦੇ ਵਿੱਚ ਮਹਿਲਾ ਦੀ ਜਾਨ ਬਚ ਗਈ ਹੈ। ਜਿਵੇਂ ਹੀ ਟਰੈਕਟਰ ਟਰਾਲੀ ਚਾਲਕ ਨੇ ਦੇਖਿਆ ਕਿ ਕਾਰ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਹੈ, ਉਸਨੇ ਆਪਣਾ ਟਰੈਕਟਰ ਟਰਾਲੀ ਉੱਥੇ ਹੀ ਰੋਕ ਲਿਆ, ਜਿਸ ਤੋਂ ਬਾਅਦ ਬੇਕਾਬੂ ਹੋਈ car tractor ਟਰਾਲੀ ਦੇ ਨਾਲ ਟਕਰਾ ਗਈ। ਤਾਂ ਇਸ ਹਾਦਸੇ ਦੇ ਵਿੱਚ ਮਹਿਲਾ ਜ਼ਖਮੀ ਹੋ ਗਈ ਹੈ ਤੇ ਕਾਰ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ। ਇਹ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ ਹੈ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਟੱਕਰ ਕਿੰਨੀ ਜ਼ਬਰਦਸਤ ਹੋਈ ਹੋਵੇਗੀ। ਪਰ ਇਹ ਕਹਾਵਤ ਸੱਚ ਹੋਈ ਹੈ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤਾਂ ਮਹਿਲਾ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ ਨੂੰ ਕਾਰ ਚੋਂ ਲੋਕਾਂ ਨੇ, ਮੌਕੇ ਤੇ ਮੌਜੂਦ ਲੋਕਾਂ ਨੇ ਬਾਹਰ ਕੱਢਿਆ, ਫਿਰ ਹਸਪਤਾਲ ਪਹੁੰਚਾਇਆ, ਜਿੱਥੇ ਮਹਿਲਾ ਦਾ ਇਲਾਜ ਚੱਲ ਰਿਹਾ ਹੈ। ਮਾਮੂਲੀ ਮਹਿਲਾ ਦੇ ਸੱਟਾਂ ਲੱਗੀਆਂ ਨੇ। ਤਾਂ ਇਹ ਭਿਆਨਕ ਹਾਦਸਾ ਵਾਪਰਿਆ ਹੈ। ਹੁਸ਼ਿਆਰਪੁਰ ਰੋਡ ਤੇ ਇਹ ਹਾਦਸਾ ਹੋਇਆ ਹੈ, ਜਿੱਥੇ ਇੱਕ ਟਰੈਕਟਰ ਟਰਾਲੀ ਦੇ ਨਾਲ ਕਾਰ ਟਕਰਾ ਗਈ। ਤਾਂ ਟਰੈਕਟਰ ਟਰਾਲੀ ਚਾਲਕ ਕੀ ਕੁਝ ਕਹਿ ਰਿਹਾ ਹੈ, ਉਹ ਵੀ ਸੁਣਾਉਂਦੇ ਹਾਂ।
ਮੇਰਾ ਨਾਮ ਭਾਜੀ ਮਨਜੀਤ ਸਿੰਘ ਆ, ਜੀਂਦੋਵਾਲ ਤੋਂ ਆ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ? ਹਾਂਜੀ।
ਮੈਂ ਮਿੱਲ ਤੋਂ ਗੰਨਾ ਲਾ ਕੇ ਆਉਂਦਾ ਸੀਗਾ, ਮੈਂ ਆਪਣੀ ਬਿਲਕੁਲ ਸਾਈਡ ਤੇ ਆਉਂਦਾ ਸੀ।
ਹਾਂਜੀ। ਹਾਂਜੀ।
ਗੱਡੀ ਇੱਧਰੋਂ ਤੇਜ਼ ਆਈ, ਮੂਹਰੇ ਬੈਨਰ ਸੀਗਾ, ਬੈਨਰ ਦੇ ਉੱਪਰ ਦੀ ਗੱਡੀ ਟੱਪ ਕੇ ਜਿਸ ਵੇਲੇ ਗਈ ਆ, ਮੈਂ ਯਕਦਮ ਬ੍ਰੇਕ ਲਾਤੀ। ਮੈਂ ਕਿਹਾ ਵੀ ਗੱਡੀ ਟੱਪ ਕੇ ਵੱਖ ਨੂੰ ਚੱਲ ਗਈ।
ਹਾਂਜੀ।
ਉਹ ਇੱਦਾਂ ਨਹੀਂ ਪਤਾ ਲੱਗਿਆ ਵੀ ਜਾਨੂੰ ਗੱਡੀ ਟੱਪ ਕੇ ਜਾਂ ਮੈਂ ਬ੍ਰੇਕ ਲਾਤੀ, ਆਪਣੇ ਤੋਂ ਬ੍ਰੇਕ ਲਾਈ ਵੀ ਮੇਰੇ 'ਚ ਨਾ ਵੱਜੇ। ਗੱਡੀ ਜਾ ਕੇ ਗ- ਉਹਦੇ ਟਰਾਲੀ ਦੇ ਥੱਲੇ ਵੜ ਗਈ। ਮੈਂ ਉੱਥੇ ਟਰਾਲੀ ਜਿੱਦਾਂ ਪਹਿਲਾਂ ਹੀ ਰੋਕ ਦਿੱਤੀ ਹੋ ਸੀਗੀ ਤੇ ਉਹ ਜ- ਬਾਅਦ ਚ ਦੇਖੀ ਆ ਜਿੱਦਾਂ ਲੇਡੀ ਚਲਾ ਰਹੀ ਸੀ ਗੱਡੀ।
ਅਤੇ ਹਾਂਜੀ।
ਮੈਂ ਤਾਂ ਬਿਲਕੁਲ ਆਪਣੀ ਸਾਈਡ ਤੇ ਸੀ, ਕੋਈ ਮੇਰਾ ਕਸੂਰ ਨਹੀਂ, ਨਾ ਕੋਈ ਮੈਂ ਨਸ਼ੇ ਵਾਲਾ ਆ ਜਾਂ ਕੋਈ ਖਾਣਾ ਪੀਣਾ ਆ, ਰਾਧਾ ਬੰਦਾ ਆ, ਬਿਲਕੁਲ ਹੌਲੀ ਆਉਣਾ, ਇੱਥੋਂ ਨਿਕਲਿਆ ਹਜੇ। ਮੈਂ ਤਾਂ ਪਹਿਲਾਂ ਹੀ ਗੱਡੀ ਰੋਕਤੀ ਆ, ਭਾਜੀ ਹੁਣੀ ਮਗਰ ਆਉਂਦੇ ਸੀ ਨਿਆਣੇ ਮੁੰਡੇ, ਇਹਨੀ ਵੀ ਦੇਖਿਆ ਵੀ ਗੱਡੀ ਉਹ ਗ- ਕਾਰ ਗਲਤ ਗਈ ਆ, ਤਾਂ ਮੈਂ ਗੱਡੀ ਆਪਣੀ ਟਰਾਲੀ ਰੋਕ।
ਅਤੇ ਕਾਰ ਦੇ ਵਿੱਚ ਕਿੰਨੇ ਵਿਅਕਤੀ ਸੀਗੇ ਜੀ?
ਟਰਾ- ਕਾਰ ਦੇ ਵਿੱਚ ਇੱਕੋ ਹੀ ਜਾਣਾ ਸੀ, ਜਨਾਨੀ ਸੀਗੀ ਜੀ ਚਲਾਉਂਦੀ,
ਅੱਛਾ।
ਜਨਾਨੀ ਵਿੱਚ ਚਲਾਉਂਦੀ ਸੀਗੀ। ਬੰਦਿਆਂ ਸਾਰਿਆਂ ਨੇ ਦੇਖਿਆ ਜਦੋਂ ਮੈਂ ਇੱਕਦਮ ਟਰੈਕਟਰ ਰੋਕ ਦਿੱਤਾ।